ਇਹ ਮਾਣਯੋਗ ਰਾਜਪਾਲ ਦੇ ਮੈਨੂੰ ਲਿਖੇ ਹੋਏ ਲਵ ਲੈਟਰ ਨੇ ਜੀ। 3622 ਕਰੋੜ ਨਾਲ ਪੂਰੇ ਪੰਜਾਬ ਦੀਆਂ ਸੜਕਾਂ ਚਮਕਾ ਦਿਆਂਗੇ, ਦੇਣ ਤਾਂ ਸਹੀ ਸਾਨੂੰ। ਰਾਹੁਲ ਗਾਂਧੀ ਟਰੱਕਾਂ ਤੇ ਚੜ੍ਹਿਆ ਫਿਰਦਾ, ਰਾਜਾ ਵੜਿੰਗ ਬੱਸਾਂ ਤੋਂ ਡਰਦਾ ਫਿਰਦਾ। ਕਿਹੋ ਜਿਹਾ ਮਟੀਰੀਅਲ ਆ ਗਿਆ ਜੀ ਦੇਸ਼ 'ਚ? ਸਾਨੂੰ ਫੰਡ ਜਾਰੀ ਕਰ ਦੂਗੀ, ਨਹੀਂ ਤਾਂ ਫਿਰ 1 ਜੁਲਾਈ ਨੂੰ ਸੁਪਰੀਮ ਕੋਰਟ ਖੁੱਲ੍ਹ ਰਹੀ ਹੈ ਸਰ। ਆਰਡੀਐਫ ਯਾਨੀ ਕਿ ਰੂਰਲ ਡਿਵੈਲਪਮੈਂਟ ਫੰਡ, ਉਹਦਾ ਜਿਹੜਾ ਪੈਸਾ ਹੈ, ਜੋ ਸਾਡਾ ਹੱਕ ਹੈ, ਉਹ ਕੇਂਦਰ ਨਹੀਂ ਦੇ ਰਿਹਾ। ਉਹਦੇ ਨਾਲ ਸਾਡੇ ਪੇਂਡੂ ਵਿਕਾਸ ਢਾਂਚੇ ਤੇ ਅਸਰ ਪੈ ਰਿਹਾ ਹੈ। ਮੈਂ ਇਸ ਪ੍ਰਸਤਾਵ ਦੇ ਹੱਕ 'ਚ ਤੇ ਕੇਂਦਰ ਸਰਕਾਰ ਦੀ ਨਿਖੇਧੀ ਕਰਨ ਲਈ, ਕਿਉਂ ਨਹੀਂ ਉਹ ਪੈਸੇ ਦੇ ਰਹੇ, ਮੈਂ ਖੜ੍ਹਾ ਹੋਇਆ। ਰਾਣਾ ਜੀ ਆਜ਼ਾਦ ਉਮੀਦਵਾਰ ਬਣ ਗਏ। ਨਹੀਂ, ਇਹਨਾਂ ਨੂੰ ਵੀ ਲਾਂਭੇ ਆਉਣੇ ਸੀ। ਇਹਨਾਂ ਨੇ ਖੁਦ ਹੀ ਕਹਿਤਾ ਕਿ ਉਹ ਜਿਹੜਾ ਪਹਿਲਾਂ ਵਾਲਾ ਪੈਸਾ ਸੀ 4600 ਕਰੋੜ ਰੁਪਇਆ, ਉਹਨੂੰ ਗਲਤ ਇਸਤੇਮਾਲ ਕਰ ਲਿਆ ਗਿਆ ਜੀ। ਉਹਨਾਂ ਨੇ ਤਾਂ ਰੋਕਿਆ ਸੀ ਕੈਪਟਨ ਸਾਹਿਬ ਨੇ, ਫਾਈਨੈਂਸ਼ੀਅਲ ਇਨਡਿਸਿਪਲਿਨ, ਉਹਨਾਂ ਨੇ ਚੱਕ ਕੇ ਪੈਸੇ ਰੋਕਤੇ ਜੀ। ਤੁਸੀਂ ਲਏ ਕਿਸੇ ਹੋਰ ਕੰਮ ਵਾਸਤੇ ਹੈ, ਦੇਈ ਕਿਤੇ ਹੋਰ ਜਾਂਦੇ ਹੋ, ਅਸੀਂ ਨਹੀਂ ਤੁਹਾਨੂੰ ਪੈਸੇ ਦਿੰਦੇ। ਪਹਿਲਾਂ ਐਕਟ ਬਣਾਓ ਕਿ ਇਹ ਪੈਸਾ ਸਿਰਫ ਇੱਥੇ ਹੀ ਯੂਜ਼ ਹੋਊਗਾ। ਅਸੀਂ ਐਕਟ ਬਣਾਤਾ ਜੀ ਕਿ ਇਹ ਪੈਸਾ ਇੱਥੇ ਹੀ ਯੂਜ਼ ਹੋਊਗਾ। ਨਾ ਹੀ ਕੋਈ ਸਾਲੇ ਜੀਜੇ ਦਾ ਚੱਕਰ ਹੈ, ਸਾਡੇ ਤਾਂ ਇਹੀ ਹੈ ਵੀ ਲੋਕਾਂ ਤੇ ਲੱਗੇ ਪੈਸਾ। ਤਾਂ ਅਸੀਂ ਉਹਨਾਂ ਕੋਲ ਗਏ, ਕਹਿੰਦੇ ਹਾਂ ਇਹ ਬਹੁਤ ਵਧੀਆ, ਹੁਣ ਤੁਹਾਡੇ ਪੈਸੇ ਤੁਹਾਨੂੰ ਜਾਰੀ ਕਰ ਦਾਂਗੇ। ਮੀਟਿੰਗ ਹੋਈ ਪਿਊਸ਼ ਗੋਇਲ ਜੀ ਨਾਲ, ਹਾਂ ਪੱਖੀ ਹੁੰਗਾਰਾ, ਅਸੀਂ ਬੜੇ ਖੁਸ਼ ਆਏ, ਅਸੀਂ ਧੰਨਵਾਦੀ ਲੈਟਰ ਵੀ ਲਿਖਤਾ ਵੀ ਬਹੁਤ ਧੰਨਵਾਦ ਜੀ, ਤੁਸੀਂ ਪੈਸੇ ਸਾਡੇ ਜਾਰੀ ਕਰ ਦਿੱਤੇ। ਜਦੋਂ ਇਹ ਮੀਡੀਆ 'ਚ ਆ ਗਿਆ, ਜਿਹੜੇ ਉਦੂੰ ਤਹਾਂ ਬੈਠੇ ਨੇ, ਉਹ ਕਹਿੰਦੇ ਇਦਾਂ ਕਿਵੇਂ, ਰੋਕੋ ਪੈਸਾ। ਫਿਰ ਰੋਕ ਲਿਆ ਜੀ। ਫਿਰ ਉਦੂੰ ਤਹਾਂ ਵਾਲਿਆਂ ਕੋਲ ਗਏ ਵੀ ਪੰਜਾਬ ਦਾ ਪੈਸਾ ਜੀ ਦੇ ਦਿਓ। ਉਹ ਵੀ ਕਹਿੰਦੇ ਵੀ ਕੀ ਕਰੀਏ, ਬਸ ਏਦਾਂ ਹੀ ਹੈ। ਸੋ ਸੈਂਟਰ ਜਿਹੜਾ ਨਾ, ਉਹ ਨਾਨ ਬੀਜੇਪੀ ਸਰਕਾਰਾਂ ਨੂੰ ਏਦਾਂ ਤੰਗ ਕਰਦਾ ਜੀ। ਉਹਨਾਂ ਨੇ ਤੰਗ ਕਰਨ ਵਾਸਤੇ ਇੱਕ ਇੱਕ ਬੰਦਾ ਬਿਠਾ ਰੱਖਿਆ ਹੈ ਸਾਰੀਆਂ ਸਟੇਟਾਂ 'ਚ, ਉਹਨੂੰ ਕਹਿੰਦੇ ਨੇ ਰਾਜਪਾਲ। ਉਹ ਕੀ ਕਰਦੇ ਰਹਿੰਦੇ ਆ, ਜੇ 2-3 ਦਿਨ ਤੰਗ ਨਾ ਕਰਨ ਕਿਸੇ ਸਟੇਟ ਦੇ ਚੀਫ ਮਿਨਿਸਟਰ ਨੂੰ, ਕੋਈ ਚਿੱਠੀ ਨਾ ਲਿਖਣ, ਕੋਈ ਪੰਗਾ ਨਾ ਪਾਉਣ, ਤਾਂ ਫਿਰ ਸੈਂਟਰ ਸਰਕਾਰ ਵੱਲੋਂ ਉਹਨੂੰ ਫੋਨ ਆਉਂਦਾ ਹੈ, ਤੈਨੂੰ ਰਾਜਪਾਲ ਲਾਏ ਦਾ ਕੀ ਫਾਇਦਾ ਬਈ, ਤੂੰ ਤੰਗ ਹੀ ਨਹੀਂ ਕਰ ਰਿਹਾ। ਆਹ ਬਹੁਤ ਵੱਡੀ ਕਿਤਾਬ ਹੈ ਜੀ। ਸਪੀਕਰ ਸਾਹਿਬ, ਤੁਸੀਂ ਸੋਚ ਸਕਦੇ ਹੋ ਕੀ ਹੈ ਇਹ? ਇਹ ਮਾਣਯੋਗ ਰਾਜਪਾਲ ਦੇ ਮੈਨੂੰ ਲਿਖੇ ਹੋਏ ਲਵ ਲੈਟਰ ਨੇ ਜੀ। ਆਹ ਦੇਖੋ, ਇੰਨੇ ਨੇ। ਵਿਹਲੇ ਬੈਠੇ ਉੱਥੇ ਇਹ ਕੰਮ ਤੇ ਨੇ ਇਹ, ਚੱਕ ਕੇ ਲੈਟਰ ਲਿਖ ਦੋ, ਫਿਰ ਕਹਿੰਦੇ ਜਵਾਬ ਕਿਉਂ ਨਹੀਂ ਦਿੰਦੇ? ਸਰਕਾਰ ਚਲਾ ਲੈਣ ਦਿਓ ਜੀ, ਇਲੈਕਟਡ ਆ, ਜਵਾਬ ਵੀ ਦਿੰਦੇ ਆ ਜੀ, ਬਹੁਤਿਆਂ ਦੇ ਜਵਾਬ ਦਿੰਦੇ ਆ, ਬਹੁਤਿਆਂ ਦੇ ਕਹਿ ਦਿੰਦੇ ਆ ਵੀ ਥੋੜ੍ਹਾ ਜਿਹਾ ਟਾਈਮ ਮਿਲ ਜੇ ਤਾਂ ਜਵਾਬ ਦੇ ਦਾਂਗੇ, ਕੋਈ ਗੱਲ ਨਹੀਂ। ਸੋ ਇਹ ਆਰਡੀਐਫ ਦਾ ਇਹਦੇ ਨਾਲ ਲਿੰਕ ਹੈ ਜੀ। ਫਰਜ਼ ਬਣਦਾ ਗਵਰਨਰ ਦਾ ਕਿ ਉਹ ਪੰਜਾਬ ਦੇ ਹੱਕ ਦੇ ਵਿੱਚ ਉੱਪਰ ਜਾ ਕੇ ਸਿਫਾਰਿਸ਼ ਕਰੇ ਕਿ ਪੰਜਾਬ ਦਾ ਪੈਸਾ ਦਿਓ। ਗਵਰਨਰ ਪੰਜਾਬ ਹੈ, ਉਹ ਉਲਟਾ ਕਰਦਾ ਹੈ। ਉਹ ਯੂਨੀਵਰਸਿਟੀ ਬਾਰੇ ਹਰਿਆਣੇ ਵੱਲੋਂ ਬੋਲੀ ਜਾਂਦਾ ਹੁੰਦਾ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਹਰਿਆਣੇ ਦੇ ਕਾਲਜ ਪਾ ਲਓ। ਮੈਂ ਪੁੱਛਿਆ ਉਹਨਾਂ ਨੂੰ, ਮੈਂ ਕਿਹਾ ਤੁਸੀਂ ਕਿਹੜੇ ਪਾਸੇ ਆਏ ਹੋ ਅੱਜ, ਹਰਿਆਣੇ ਵੱਲੋਂ ਜਾਂ ਪੰਜਾਬ ਵੱਲੋਂ? ਆਰਡੀਐਫ ਦਾ ਪੈਸਾ ਸਾਡਾ ਆਪਣਾ ਹੈ, 3622 ਕਰੋੜ ਨਾਲ ਪੂਰੇ ਪੰਜਾਬ ਦੀਆਂ ਸੜਕਾਂ ਚਮਕਾ ਦਿਆਂਗੇ, ਦੇਣ ਤਾਂ ਸਹੀ ਸਾਨੂੰ। ਉਹਨਾਂ ਕੋਲ ਹੋਰ ਕੋਈ ਤਰੀਕਾ ਨਹੀਂ, ਪੈਸੇ ਰੋਕ ਲਓ। ਤੇ ਉਹ ਸਟੇਟ ਦੇ ਪੈਸੇ ਰੋਕੀ ਜਾਂਦੇ ਜਿਨ੍ਹਾਂ ਨੇ ਆਜ਼ਾਦੀ ਲੈ ਕੇ ਦਿੱਤੀ, ਜਿਨ੍ਹਾਂ ਕਰਕੇ ਤੁਸੀਂ ਪ੍ਰਧਾਨ ਮੰਤਰੀ ਬਣੇ ਬੈਠੇ ਹੋ। ਸ਼ਹੀਦ ਊਧਮ ਸਿੰਘ ਹੋਰਾਂ ਦੀ, ਕਰਤਾਰ ਸਿੰਘ ਸਰਾਭੇ ਹੋਰਾਂ ਦੀ ਕੁਰਬਾਨੀ ਦੀ ਕੋਈ ਕੀਮਤ ਹੈ ਸਰ? ਇਹ 3622 ਕਰੋੜ ਨੂੰ ਠੁੱਡਾ ਨਹੀਂ ਮਾਰਦੇ ਉਹ। ਇਹ ਇਦਾਂ ਦੇ ਪੈਸੇ ਰੋਕ ਕੇ ਸਾਡੇ ਤੇ ਸਾਨੂੰ ਬਾਂਹ ਮਰੋੜ ਲੈਣਗੇ ਸਾਡੀ। ਸੋ ਇਸ ਕਰਕੇ ਮੈਂ ਕਹਿਣਾ ਕਿ ਕੱਲੀ ਇਹ ਸਕੀਮ ਨਹੀਂ, ਬਹੁਤ ਸਾਰੀਆਂ ਸਕੀਮਾਂ ਦੇ ਪੈਸੇ ਰੋਕੀ ਬੈਠੇ ਆ। 70 ਕਰੋੜ ਰੁਪਏ ਪਿਆ ਜੀ। ਇਸ ਵਾਰ ਕਹਿੰਦੇ ਦਾਣਾ ਛੋਟਾ ਸੁੰਗੜ ਗਿਆ, 21 ਰੁਪਏ ਕੱਟਾਂਗੇ ਕੁਇੰਟਲ ਦੇ, ਅਸੀਂ ਦਿੱਤੇ। ਤੇ ਫਿਰ ਜੇ ਅਸੀਂ ਨਾ ਦੇਈਏ ਦਾਣੇ, ਜੇ ਇੱਕ ਵਾਰੀ ਪੰਜਾਬ ਰੋਕ ਲੇ, ਫਿਰ ਕੀ ਕਰਨਗੇ ਉਹ? ਉਧਰ ਤਾਂ ਯੂਕਰੇਨ ਦੀ ਜੰਗ ਕਰਕੇ ਉਧਰ ਤਾਂ ਹੈ ਨਹੀਂ, ਦੁਨੀਆ ਤਾਂ ਭੁੱਖੀ ਮਰ ਲਾਤੀ ਅੱਧੀ, ਤੇ ਇਹਨਾਂ ਕੋਲੇ PDS ਵਾਸਤੇ ਦਾਣੇ ਹੈ ਨਹੀਂ, ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਵਾਸਤੇ। ਜੇ ਪੰਜਾਬ ਨੇ ਕਹਿਤਾ ਵੀ ਅਸੀਂ ਨਹੀਂ ਦਿੰਦੇ, ਫਿਰ ਠੀਕ ਰਹਿਣਗੇ? ਪਰ ਨਹੀਂ, ਪੰਜਾਬ ਬਹੁਤ ਵੱਡੇ ਦਿਲ ਵਾਲਾ ਹੈ। ਕਹਿੰਦੇ ਕੋਈ ਗੱਲ ਨਹੀਂ ਯਾਰ, ਅਸੀਂ ਤਾਂ ਜਾਨਵਰਾਂ ਵਾਸਤੇ ਵੀ ਛੱਡ ਦਿੰਦੇ ਹਾਂ ਖੇਤ ਦੇ ਵਿੱਚ, ਚਲੋ ਇਹ ਜਨੌਰ ਚੁਗ ਲੈਣਗੇ, ਅਸੀਂ ਭੁੱਖੇ ਨਹੀਂ ਮਰਨ ਦੇਣਾ ਕਿਸੇ ਨੂੰ। ਪਰ ਇਹਨਾਂ ਨੂੰ ਆਪਣੀਆਂ ਹਰਕਤਾਂ ਤੇ ਧਿਆਨ ਦੇਣਾ ਚਾਹੀਦਾ। ਜਦੋਂ ਮੈਂਬਰ ਪਾਰਲੀਮੈਂਟ ਸੀ ਮੈਂ, ਤਾਂ FCI ਵਾਲੀ ਕਮੇਟੀ ਦਾ ਮੈਂ ਮੈਂਬਰ। FCI ਭੱਜਣ ਨੂੰ ਫਿਰਦੀ ਹੈ ਜੀ ਵੀ ਪੰਜਾਬ ਤੋਂ ਖਹਿੜਾ ਛਡਾ ਦਿਓ, ਹਰਿਆਣੇ ਤੋਂ ਖਹਿੜਾ ਛਡਾ ਦਿਓ, ਕਿਉਂਕਿ ਸਾਡੇ ਮੰਡੀ ਸਿਸਟਮ ਬਹੁਤ ਕਮਾਲ ਹੈ। ਸਾਨੂੰ ਕਹਿੰਦੇ ਨੇ ਯੂਪੀ ਤੇ ਬਿਹਾਰ ਵਾਂਗੂ 0% ਤੇ ਆਓ। ਮੈਂ ਕਿਹਾ ਜੀ, ਤੁਸੀਂ ਸਾਨੂੰ ਯੂਪੀ ਤੇ ਬਿਹਾਰ ਨਾਲ ਕਿਵੇਂ ਕੰਪੇਅਰ ਕਰ ਸਕਦੇ ਹੋ? 300 ਕਿਲੋਮੀਟਰ ਦੇ ਰੇਡੀਅਸ 'ਚ ਮੰਡੀ ਹੈ, ਸਾਡੇ 3 ਕਿਲੋਮੀਟਰ ਦੇ ਰੇਡੀਅਸ 'ਚ ਮੰਡੀ ਹੈ ਜੀ। ਸਾਡੇ ਨਾਲ ਕਿਵੇਂ ਕੰਪੇਅਰ ਕਰ ਲੈਣਗੇ ਉਹ ਯੂਪੀ ਤੇ ਬਿਹਾਰ ਨੂੰ? ਇਹਦਾ ਮਤਲਬ ਸਿੱਧਾ ਹੀ ਹੈ ਵੀ ਇਨਡਾਇਰੈਕਟ ਜਿਹਾ ਜਵਾਬ ਹੈ। ਸੋ 0% ਤੇ ਕਰ ਲਿਆ ਜੀ ਇਸ ਵਾਰ। ਕਹਿੰਦੇ 0%, ਪੈਸੇ ਫੇਰ ਰੋਕ ਲਏ। ਉਹ ਚੁਣੀਆਂ ਹੋਈਆਂ ਸਰਕਾਰਾਂ ਨੂੰ ਤੰਗ ਕਰਦੇ ਆ। ਮੇਰੇ ਕੁਝ ਮਿੱਤਰ ਬੋਲ ਰਹੇ ਸੀ ਕਿ ਹੋਰ ਸਟੇਟਾਂ 'ਚ ਕਿਉਂ ਜਾਂਦੇ ਹੋ? ਕੀ ਗੱਲ ਜੀ, ਫਿਰ ਪੂਰੇ ਦੇਸ਼ ਨੂੰ ਦੱਸਣਾ ਨਹੀਂ ਹੈਗਾ ਕਿ ਪੰਜਾਬ ਦੇ ਵਿੱਚ ਇਮਾਨਦਾਰ ਸਰਕਾਰ ਆ ਗਈ, ਤੁਸੀਂ ਵੀ ਆਪਦੀ ਸਰਕਾਰ ਤੋਂ ਆਹ ਕੰਮ ਕਰਵਾ ਲਓ ਕਿ ਬਿਜਲੀ ਫ੍ਰੀ ਕਰਤੀ, ਮੁਹੱਲਾ ਕਲੀਨਿਕ ਚੱਲ ਪਏ, ਸਕੂਲਾਂ ਤੇ ਲੱਗੇ ਹੋਏ ਆ। ਇਹ ਦੂਜੇ ਰਾਜਾਂ ਨੂੰ ਵੀ ਦੱਸਣ ਦਾ ਫਰਜ਼ ਬਣਦਾ ਸਾਡਾ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਇਕੱਲਾ ਪੰਜਾਬ ਥੋੜ੍ਹੀ ਆਜ਼ਾਦ ਕਰਾਇਆ ਸੀ, ਪੂਰਾ ਦੇਸ਼ ਆਜ਼ਾਦ ਹੋਇਆ ਸੀ ਜਦੋਂ ਹੋਇਆ ਸੀ। ਹੁਣ ਜੇ ਤੁਹਾਡੀ ਪਾਰਟੀ ਭਾਈ ਨਹੀਂ ਜਾ ਸਕਦੀ ਸ਼ੰਭੂ ਬਾਰਡਰ ਤੋਂ ਗਾਹਾਂ, ਮੈਂ ਕੀ ਕਰਾਂ ਫਿਰ? ਔਰ ਇੱਕ ਬੋਲਣ ਵੇਲੇ ਪਤਾ ਨਹੀਂ ਕੀ ਖਾ ਕੇ ਆਉਂਦੇ ਆ, ਕੀ ਸੋਚ ਕੇ ਆਉਂਦੇ ਆ। ਹੁਣ ਤੁਸੀਂ ਦੇਖ ਲਓ, ਹੈ ਨਹੀਂ ਉਹ ਪ੍ਰਤਾਪ ਸਿੰਘ ਭਾਜਪਾ, ਉਹਨਾਂ ਨੂੰ ਭਾਜਪਾ ਦੀ ਬੜੀ ਫਿਕਰ ਲੱਗੀ ਰਹਿੰਦੀ ਹੈ। ਦੱਸੋ ਖਾਂ ਫਿਰ ਆਪਰੇਸ਼ਨ ਲੋਟਸ ਦਾ ਕੀ ਹੋਇਆ? ਉਹ ਕਿਉਂਕਿ ਉੱਪਰਲੀ ਮੰਜ਼ਿਲ ਤੇ ਤਾਂ ਭਾਜਪਾ ਦੀ ਹੈ ਨਾ। ਤੇ ਕੀ ਬੋਲ ਰਹੇ ਸੀਗੇ? ਆ ਮੇਰੇ ਚੁਣੇ ਹੋਏ, ਆ ਸਾਡੇ ਹੀਰੇ ਨੇ ਇਹ ਸਾਰੇ ਚੁਣੇ ਹੋਏ, ਆ ਵੀ ਸਾਰੇ ਹੀਰੇ ਚੁਣੇ ਨੇ ਲੋਕਾਂ ਨੇ। ਤੇ ਇਹਨਾਂ ਬਾਰੇ ਕੀ ਕਹਿੰਦੇ ਸੀਗੇ? ਮੈਂ ਤੇ ਬੜਾ ਹੈਰਾਨ ਆ, ਕਿਹੋ ਜਿਹਾ ਮਟੀਰੀਅਲ ਆ ਗਿਆ ਜੇ। ਤੇ ਜੇ ਮੈਂ ਕਹਾਂ ਰਾਹੁਲ ਗਾਂਧੀ ਟਰੱਕਾਂ ਤੇ ਚੜ੍ਹਿਆ ਫਿਰਦਾ, ਰਾਜਾ ਵੜਿੰਗ ਬੱਸਾਂ ਤੋਂ ਡਰਦਾ ਫਿਰਦਾ, ਕਿਹੋ ਜਿਹਾ ਮਟੀਰੀਅਲ ਆ ਗਿਆ ਜੇ ਦੇਸ਼ 'ਚ? ਮਟੀਰੀਅਲ ਦੱਸਦੇ ਆ, ਲੋਕਾਂ ਨੇ ਚੁਣ ਕੇ ਭੇਜਿਆ ਜਨਾਬ। ਠੇਕਾ ਲਿਆ ਇਹਨਾਂ ਨੇ? ਉਹਦੇ ਕਿਉਂ ਨਹੀਂ ਬੈਠੇ ਉੱਥੇ? ਕਿਉਂ ਨਹੀਂ ਸਪੋਰਟ ਕੀਤੀ ਤੁਸੀਂ? ਇਹ ਕੋਈ ਸਾਡਾ ਪਰਸਨਲ ਮੁੱਦਾ ਹੈ? ਕਿਸੇ ਇੱਕ ਮੰਡੀ ਦਾ ਮੁੱਦਾ ਹੈ? ਕਾਰਨ ਇਹ ਹੈ, ਸਾਡੇ ਲਈ RDF rural development fund ਹੈ, ਉਹਨਾਂ ਲਈ RDF ਰਹਿਣ ਦੇ ਫੰਡ ਹੈ, ਰਹਿਣ ਦੇ ਫੰਡ। ਉਹਨਾਂ ਨੇ ਤਾਂ ਪੰਗੇ ਪਾਏ ਨੇ। ਚਲੋ ਐਂ ਕਰ ਲੈਣ, ਥੋੜ੍ਹੀ ਬਹੁਤ ਯਾਰੀ ਦੋਸਤੀ ਵੀ ਚੱਲ ਜਾਂਦੀ ਹੈ। ਕੈਪਟਨ ਸਾਹਿਬ ਨਾਲ ਹੀ ਗੱਲ ਕਰ ਲੈਣ, ਉਹ ਤਾਂ ਉਧਰਲੇ ਪਾਸੇ ਨੇ ਆਉਣਾ। ਪਹਿਲਾਂ ਤਾਂ ਬਹੁਤ ਚਿੱਠੀਆਂ ਲਿਖਦੇ ਹੁੰਦੇ ਸੀ ਉਹਨਾਂ ਨੂੰ, ਤੇ ਉਹਨਾਂ ਨੂੰ ਕਹਿ ਦੇਣ ਯਾਰ ਵੀ RDF ਦਾ ਪੈਸਾ ਤਾਂ ਦਵਾ ਦਿਓ। ਸੋ ਮੈਂ ਇਹੀ ਕਹਿਣਾ ਚਾਹੂੰਗਾ ਕਿ ਮੈਂ ਇਸ ਪ੍ਰਸਤਾਵ ਦੇ ਹੱਕ ਵਿੱਚ ਹਾਂ, ਸਮਰਥਨ ਵੀ ਕਰਦਾ ਤੇ ਨਾਲ ਨਾਲ ਉਮੀਦ ਵੀ ਕਰਦਾ ਕਿ ਕੇਂਦਰ ਸਰਕਾਰ ਬੜੀ ਜਲਦੀ ਆ ਇੱਕ ਅੱਧੇ ਹਫ਼ਤੇ 'ਚ ਹੀ ਸਾਨੂੰ ਫੰਡ ਜਾਰੀ ਕਰ ਦੂਗੀ, ਨਹੀਂ ਤਾਂ ਫਿਰ 1 ਜੁਲਾਈ ਨੂੰ ਸੁਪਰੀਮ ਕੋਰਟ ਖੁੱਲ੍ਹ ਰਹੀ ਹੈ ਸਰ। ਬਹੁਤ ਬਹੁਤ।